ਟ੍ਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਵੱਲੋਂ ਦਲਜੀਤ ਦੁਸਾਂਝ ਦੇ ਉੱਪਰ ਇੱਕ ਕੋਰਸ ਸਾਲ 2026 ਤੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ ਇਹ ਵਾਕਈ ਪੰਜਾਬੀਆਂ ਲਈ ਬੜੀ ਮਾਣ ਵਾਲੀ ਗੱਲ ਹੈ। ਟ੍ਰਾਂਟੋ ਡਾਊਨਟਾਊਨ 'ਚ ਸਥਿਤ ਟ੍ਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਵਿਖੇ 2026 ਤੋਂ ਦਲਜੀਤ ਦੁਸਾਂਝ ਤੇ ਆਧਾਰਿਤ ਇੱਕ ਨਵਾਂ ਕੋਰਸ ਸ਼ੁਰੂ ਕੀਤਾ ਜਾਵੇਗਾ। ਯੂਨੀਵਰਸਿਟੀ ਦੇ ਦਾ ਕ੍ਰੀਏਟਿਵ ਸਕੂਲ ਵੱਲੋਂ ਇਹ ਕੋਰਸ ਪੇਸ਼ ਕੀਤਾ ਜਾਵੇਗਾ ਅਤੇ ਕਿਸੇ ਵੀ ਪੰਜਾਬੀ ਕਲਾਕਾਰ ਤੇ ਕੇਂਦਰਿਤ ਪਹਿਲਾ ਕੋਰਸ ਹੋਵੇਗਾ। ਯੂਨੀਵਰਸਿਟੀ ਦੀ ਡਾਕਟਰ ਚਾਰਲੀ ਵਾਲ ਐਂਡਰੀਅਸ ਜੋ ਕਿ ਸਹਾਇਕ ਪ੍ਰੋਫੈਸਰ ਹਨ ਉਹਨਾਂ ਨੇ ਦੱਸਿਆ ਕਿ ਇਸ ਕੋਰਸ ਨੂੰ ਸ਼ੁਰੂ ਕਰਨ ਦਾ ਕੀ ਮਕਸਦ ਹੈ ਅਤੇ ਵਿਦਿਆਰਥੀ ਵੀ ਕਾਫੀ ਉਤਸ਼ਾਹਿਤ ਹਨ। ਸੋ ਦਿਸ ਕੋਰਸ ਸੈਂਟਰ ਅਰਾਉਂਡ ਦਿਲਜੀਤ ਦਸਾਜ is going to provide students with an opportunity to learn about the rise of punjabi music globally and using diljit as a case study from an artist breaking barriers and making a difference around the world through his music and community work like seeing this course i'm definitely going to take this course as well learn a little bit more about diljit as well and uh, just yeah it's exciting oh, ਯੂਨੀਵਰਸਿਟੀ ਦੇ ਵਿੱਚ ਪੜਨ ਵਾਲੇ 뮤직 ਦੇ ਵਿਦਿਆਰਥੀ ਦਲਜੀਤ ਦਸਾਂਝ ਦੀਆਂ ਹੋਰ ਵੀ ਕੁਆਲਟੀਜ਼ ਨੂੰ ਦੱਸਦੇ ਹਨ ਦਲਜੀਤ ਬਹੁਤ ਵਧੀਆ ਆਰਟਿਸਟ ਵੀ ਹੈਗਾ ਤੇ ਸੈਕੰਡ ਬਹੁਤ ਵਧੀਆ ਐਕਟਰ ਵੀ ਹੈਗਾ ਸੋ ਜੇ ਲੋਕੀ ਨੂੰ ਸਾਰਿਆਂ ਪਤਾ ਕਿਹੜੇ ਕਿਹੜੇ ਰਾਊਟ ਦਲਜੀਤ ਦੇ ਟੇਕ ਅਦਰ ਲਾਈਕ ਫੋਰ ਇਗਜ਼ੈਂਪਲ ਲਾਈਕ ਹੁੰਨ ਨਮੀ ਫਿਲਮ ਆਈ ਸਰਦਾਰ ਜੀ 3 ਲਾਈਕ ਥੈਟ ਇਸ ਲਾਈਕ ਅ ਵੈਰੀ ਬਿਗ ਅਚੀਵਮੈਂਟ ਯੂ ਨੋ ਆਈ ਡੋਨਟ ਥਿੰਕ ਦਲਜੀਤ ਬਾਡੀ ਇਸ ਨੈਵਰ ਬੀਨ ਇਨ ਐਨੀ ਕੋਈ ਕੰਟਰੋਵਰਸੀ ਦੇ ਕੋਈ ਗੈਣੀ ਜੇ ਹੁੰਦਾ ਜਾਂ ਬਿਲਕੁਲ ਜਬ ਕਰਕੇ ਹੀ ਹੀ ਸੇਜ਼ ਲਾਈਕ ਯੂ ਨੋ ਆਮ ਸੌਰੀ ਵਾਟਵਰ ਇਟ ਇਜ਼ ਬਟ ਹਿ ਡਿਜ਼ਨਟ ਸੇ ਐਨੀਥਿੰਗ ਰੋਂਗ ਡਾਕਟਰ ਚਾਰਲੀ ਨੇ ਦੱਸਿਆ ਕਿ ਆਖਰਕਾਰ ਦਲਜੀਤ ਦਸਾਂਜ ਨੂੰ ਹੀ ਕਿਉਂ ਛੋੜਿਆ ਗਿਆ ਅਤੇ ਕੌਣ ਕੌਣ ਲੋਕ ਇਸ ਕੋਰਸ ਦੇ ਨਾਲ ਜੁੜ ਸਕਦੇ ਹਨ Students are excited about the course. Ever since the news had been shared, there's been a lot of interest, and so we're excited to be able to share more updates next year, uh, in which students can enroll. It will be through the Creative School at Toronto Metropolitan University, and the course will be open to those that are outside of the faculty, those that want to take it as an elective. So, if you're a business student or a science student and you want to learn more about Punjabi music and the life and work of Diljit Dosanjh, this is the course for you. ਦਲਜੀਤ ਦੋਸਾਂਜ ਵਾਕ ਵਾਕ ਅੰਦਾਜ਼ ਦੇ ਵਿੱਚ ਫੈਨਸ ਨੂੰ ਮੋਹ ਲੈਂਦੇ ਹਨ ਜੋ ਕਿ ਇੱਕ ਚੰਗੇ ਕਲਾਕਾਰ ਦੀ ਨਿਸ਼ਾਨੀ ਹੈ ਜੇ ਕਿਸੇ ਨੇ ਦਲਜੀਤ ਦੇ 뮤직 ਨਹੀਂ ਲਿਸਨ ਕੀਤਾ ਉਹਦੇ ਫਿਲਮ ਦੇਖਿਆ ਤੇ ਉਹ ਤੋਂ ਫੈਨ ਵੀ ਬਣਾਇਆ ਲਾਈਕ ਜੇ ਤੁਸੀਂ ਪਹਿਲਾਂ ਫੈਨ ਨਹੀਂ ਸੀ 뮤직 ਤੋਂ ਦਨ ਦੋ ਤਨ ਮੂਵੀਆ ਦੇਖ ਕੇ ਤਬਾਦ ਯੋ ਵੀ ਆ ਬਿਗ ਫੈਨ ਸੋ ਆਈ ਫੀਲ ਲਾਈਕ देयर ਇਸ एवरीथिंग देयर ਇਸ ਸਮਥਿੰਗ ਫਾਰ एवरीवन ਜੇ ਕਈ ਲੋਕਿੰਗ 뮤직 ਨੂੰ ਪਸੰਦ ਨਹੀਂ ਕਰਦੇ ਬਟ ਦੇ ਲਾਈਕ ਮੂਵੀਜ਼ ਲਾਈਕ ਦ ਲਵ ਲਾਈਕ ਦੋ ਜੀਤ ਨੋ ਸੋ ਇਟ ਗੋਜ਼ ਹੈਂਡ ਇਨ ਹੈਂਡ diljit is a very multi-talented artist and we see many incredible artists try new areas of expressing art lady gaga is an example who started to go into film and so forth so it's great to see that diljit is exercising his breath of creativity and of course he's also a fine actor as he is a wonderful artist ਵਿਦਿਆਰਥੀ ਦਾ ਮੰਨਣਾ ਹੈ ਕਿ ਹੋਰ ਨਾ ਸਿੰਗਰਸ ਤੇ ਵੀ ਕੋਰਸ ਸ਼ੁਰੂ ਹੋਣੇ ਚਾਹੀਦੇ ਹਨ ਅਤੇ 뮤직 ਇੰਡਸਟਰੀ ਦੇ ਵਿੱਚ ਬਦਲਾਅ ਵੀ ਦੇਖਣ ਨੂੰ ਮਿਲ ਰਿਹਾ ਏ ਜਿਵੇਂ ਹੁਣ ਕਰਨ ਔਜਲਾ ਤੇ ਸਿੱਧੂ ਮੂਸੇਵਾਲਾ ਤੇ ਸਰਜੀਤ ਬੈਂਦਰਾ ਕੀ ਸਾਰੀ ਲੈਜੈਂਡਸ ਹੈਗੇ ਆ ਤੇ ਅਪਕਮਿੰਗ ਐਸ ਵੈਲਸ ਲਾਈਕ ਮੇਨਸਟ੍ਰੀਮ ਆਰਟਿਸਟਸ ਐਸ ਵੈਲ ਆ ਉਹਦੇ ਵੀ ਕੋਰਸ ਵੀ ਹੋਣਾ ਹੈ ਮੈਂ ਸੋਚਦਾ ਆਈ ਫੀਲ ਲਾਈਕ ਇਨ ਦਾ ਲਾਸਟ 2 ইয়ারਸ ਪੰਜਾਬੀ ਇੰਡਸਟਰੀ ਚੇਂਜਡ ਕੰਪਲੀਟਲੀ 5 ਸਾਲ ਪਹਿਲਾਂ ਆਪਾਂ ਪਹਿਲਾਂ ਆਪਾਂ YouTube ਆਪਾਂ ਇਕੱਠੇ ਬੈਠ ਕੇ ਆਪਾਂ YouTube ਤੇ ਅਪਲੋਡ ਕਰਦੇ ਸੀ ਗਾਣੇ ਫਿਰ ਉਸ ਤੋਂ ਬਾਅਦ ਕੋਈ ਬੈਕਐਂਡ ਦੀ ਆਪਾਂ ਕੁਛ ਨੂੰ ਪਤਾ ਨਹੀਂ ਸੀ ਆਪਾਂ ਬਸ ਸਿਰਫ ਨਾਮ ਪਾ ਕੇ ਆਪਾਂ YouTube ਤੇ ਛੱਡ ਦਿੰਦੇ ਸੀ ਫਿਰ ਹੁਣ ਪਿਛਲੇ 2 ਸਾਲਾਂ ਤੋਂ ਲੋਕੀ ਨੂੰ ਪਤਾ ਸੀ ਕੀ ਕੀ ਪਬਲਿਸ਼ਿੰਗ ਹੋਇਆ ਰਾਇਲਟੀਆਂ ਹੁਣ ਬਿਜ਼ਨਸ ਕੀ ਕੀ ਹੁੰਦਾ ਆ ਹਾਲਾਂਕਿ ਦਲਜੀਤ ਦੋਸਾਂਝ ਨੇ ਕਈ ਟ੍ਰੈਂਡ ਸੈੱਟ ਵੀ ਕੀਤੇ ਹਨ ਜੇ ਕੋ ਚਾਲਾ ਦੀ ਸਟੇਜ ਵੀ ਕਹਿਆ ਸੀ ਪੰਜਾਬੀ ਆ ਗਿਆ ਹੋਏ ਹੁਣ ਉਹਦੀ ਕੈਚ ਲਾਈਨ ਇਹੀ ਹੋਇਆ ਲਾਈਕ ਪੰਜਾਬੀ ਆ ਗਿਆ ਉਹ ਲੋਕੀ ਨੂੰ ਜੇ ਕੋਈ ਨਵਾਂ ਦੇਸੀ ਮੁੰਡਾ ਹੁੰਦਾ ਆ ਲਾਈਕ ਕੋਈ ਮੇਨਸਟ੍ਰੀਮ ਦੇ ਵਿੱਚ ਸਾਰੇ ਲੋਕੀ ਨੂੰ ਕਹਿੰਦੇ ਆ ਕਿ ਜੇ ਕਈ ਕਈ ਬੜੀ ਦਿਲਜੀਤ ਨਾ ਹੁੰਦਾ ਆ ਸਟਿਲ ਦੇ ਸੇ ਪੰਜਾਬੀ ਆ ਗਿਆ ਹੋਏ ਸੋ ਲਾਈਕ ਇਟਸ ਅ ਬਿਗ ਟ੍ਰੈਂਡ ਦੈਟਸ ਇਸ ਅਨਦਰ ਟ੍ਰੈਂਡ ਦੇ ਸਟਾਰਟਡ ਇੱਕ ਪਾਸੇ ਦਲਜੀਤ ਦਸਾਂਜ ਦੀ ਫਿਲਮ ਸਰਦਾਰਜੀ 3 ਦੇ ਵਿੱਚ ਪਾਕਿਸਤਾਨੀ ਅਦਾਕਾਰਾਂ ਦੀ ਸ਼ਮੂਲੀਅਤ ਕਰਕੇ ਕੁਝ ਵਿਰੋਧੀ ਸੁਰ ਵੀ ਉੱਭਰੇ ਹਨ ਜਿੱਥੇ ਲੋਕ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਬੈਨ ਕਰਨ ਦੀ ਮੰਗ ਕਰ ਰਹੇ ਹਨ ਤਾਂ ਦੂਜੇ ਪਾਸੇ ਦਲਜੀਤ ਹੱਦਾ ਸਰਹੱਦਾ ਦੀ ਹੁੰਦੀ ਸਿਆਸਤ ਤੋਂ ਉੱਪਰ ਉੱਠ ਕੇ ਅੰਤਰਰਾਸ਼ਟਰੀ ਪੱਧਰ ਤੇ ਆਪਣੀ ਵੱਖਰੀ ਪਛਾਣ ਬਣਾਉਣ ਲੱਗੇ ਹਨ ਅਮਰਜੀਤ ਸਿੰਘ ਓਮਨੀ ਨਿਊਜ਼ ਟੋਰਾਂਟੋ